ਸਾਹੁਰੇ ਪੇਈਏ ਕੰਤ ਕੀ ਕੰਤ ਅਗੰਮ ਅਥਾਹ, Nanak ਸੋ ਸੁਹਾਗਣੀ ਜੋ ਭਾਵੈ ਬੇਪਰਵਾਹ।
ਦੂਜੀ ਇੱਕ ਹੋਰ ਹੈ, ਸਹੁਰੇ ਪਈਏ ਕੰਤ ਕੀ, ਉਹਦਾ ਉਹਦੇ ਨਾਲ ਜੁੜੀ ਹੈ ਸੱਚ ਨਾਲ।
ਸਹੁਰੇ ਪੇਈਏ ਕੰਤ ਕੀ,
ਸਹੁਰੇ ਤਾਂ ਕੋਈ ਹੋਣਾ ਪਈਏ ਜੇ ਕੰਤ ਕੀ ਹੈ ਤਾਂ ਸਹੁਰੇ ਕੰਤ ਕੀ ਹੈ।
ਪੇਈਏ ਕੰਤ ਕੀ, ਸਹੁਰੇ ਪੇਈਏ ਕੰਤ ਕੀ।
ਜੇ ਪਈਏ ਜਦ ਹੋ ਗਿਆ ਸੀ ਨਾ, ਸਾਹਾ ਲਿਖਿਆ ਗਿਆ ਸੀ, ਉਹ ਪਈਏ 'ਚ ਲਿਖਿਆ ਗਿਆ ਸੀ, ਸਾਹੇ ਲੈ ਲਿਖਾਏ, ਉਦੋਂ ਪੇਕੇ ਦੇ ਸੀ।
ਹਾਂ, ਜਦੋਂ ਹਾਂ ਉਦੋਂ ਪੇਕੇ 'ਚ ਸੀ,
ਜੇ ਦਿਹਾੜੇ ਧਨਵਰੀ ਸਾਹੇ ਲੈ ਲਿਖਾਏ, ਸਾਹਾ ਲਿਖਿਆ ਨਹੀਂ ਸੀ ਗਿਆ। ਉਹ ਕਿੰਨੇ ਦਿਨ ਨੂੰ ਵਿਆਹ ਹੋਣਾ ਪਹਿਲਾਂ ਲਿਖਿਆ ਜਾਂਦਾ ਰਿਸ਼ਤੇ ਦੇ ਵਿੱਚ, ਪੱਕਾ ਨਹੀਂ ਕਰਦੇ।
ਉਦੋਂ ਕੰਤ ਕੀ ਆ।
ਉਦੋਂ ਪਈ ਹੈ
ਜੇ ਉਦੋਂ ਨਿਗਾਹ ਕੰਤ ਦੇ ਵਿੱਚ ਨਹੀਂ ਸੀ, ਫਿਰ ਸਹੁਰੇ ਕਿਸੇ ਨੂੰ ਨਹੀਂ ਪੁੱਛਣਾ। ਜੇ ਉਦੋਂ ਨਹੀਂ ਸੀ ਮੰਨਿਆ ਕੰਤ ਨੂੰ ਕੰਤ, ਤਾਂ ਬਾਅਦ ਚ ਕੌਣ ਪੁੱਛਿਆ?
ਸਹੁਰੇ ਢੋਈ ਨਹੀਂ ਮਿਲਣੀ।
ਫਿਰ ਢੋਈ ਕਿਵੇਂ ਮਿਲ ਚੁੱਕੀ? ਉਹ ਤਲਾਕ ਤਾਂ ਪਹਿਲਾਂ ਹੀ ਹੋਇਆ ਹੈ, ਪਿੱਛੋਂ ਤਾਂ ਫਾਰਮੈਲਿਟੀ, ਪਿੱਛੋਂ ਤਾਂ ਪਤਾ ਲੱਗਿਆ ਲੋਕਾਂ ਨੂੰ, ਪਿੱਛੋਂ ਪਬਲਿਕ ਨੂੰ ਪਤਾ ਲੱਗਿਆ ਤਲਾਕ ਤਾਂ ਪਹਿਲਾਂ ਹੀ। ਤਲਾਕ ਤਾਂ ਉਹਦਾ ਹੁੰਦਾ ਜਿਹੜਾ ਜੁੜਿਆ ਹੋਵੇ, ਜੇ ਜੁੜਿਆ ਹੀ ਨਹੀਂ ਤਲਾਕ ਕਿਹਦਾ? ਬਈ ਟੁੱਟਿਆ ਹੋਇਆ ਜਿਹੜਾ ਜੁੜਿਆ ਹੋਇਆ, ਜਿਹੜਾ ਜੁੜਿਆ ਹੀ ਨਹੀਂ, ਟੁੱਟਣ ਦਾ ਤਾਂ ਸਵਾਲ ਜਦ ਹੋਊ ਜਾਂ ਜੁੜਿਆ ਹੋਵੇ। ਜੁੜਿਆ ਹੀ ਨਹੀਂ ਉਹ, ਟੁੱਟਦਾ ਤਾਂ ਉਹ ਹੁੰਦਾ ਜਿਹੜਾ ਜੁੜਿਆ ਹੋਵੇ। ਇਹ ਤਾਂ ਹੁਣ ਗਵਰਨਮੈਂਟ ਦੀਆਂ ਗੱਲਾਂ ਨੇ, ਵਕੀਲ ਵਿਦਵਾਨਾਂ ਦੀਆਂ ਗੱਲਾਂ ਨੇ। ਤਲਾਕ ਦੀ ਗੱਲ ਕਰਦੇ, ਮੇਰੀ ਸਮਝ ਦਾ ਤਲਾਕ ਹੁੰਦਾ ਹੀ ਨਹੀਂ। ਤਲਾਕ ਤਾਂ ਉਹਦਾ ਹੋਊਗਾ ਜਿਹੜਾ ਜੁੜਿਆ ਹੋਵੇ। ਹਾਂਜੀ,
ਸਹੁਰੇ ਪੇਈਏ ਕੰਤ ਕੀ ਕੰਤ ਅਗੰਮ ਅਥਾਹ,
ਕੰਤ ਅਗੰਮ ਅਥਾਹ, ਕੰਤ ਕੀ ਹੈ? ਮਨ ਬੁੱਧੀ ਦੇ ਪਰੇ ਹੈ।
ਸਹੁਰੇ ਪੇਈਏ ਕੰਤ ਕੀ ਕੰਤ ਅਗੰਮ ਅਥਾਹ,
ਕੰਤ ਅਗੰਮ ਅਥਾਹ, ਅਗੰਮ ਅਥਾਹ।
Nanak ਸੋ ਸੁਹਾਗਣੀ ਜੋ ਭਾਵੇ ਬੇਪਰਵਾਹ।
Nanak ਸੋ ਸੁਹਾਗਣੀ, ਸੁਹਾਗਣੀ ਉਹ ਹੈ
ਜੋ ਭਾਵੈ ਬੇਪਰਵਾਹ।
ਜੇ ਇਹ ਬੇਪਰਵਾਹ ਜਿਹੜਾ ਹੈਗਾ ਉਹ ਬੇਪਰਵਾਹ ਹੈ। ਕੰਤ ਬੇਪਰਵਾਹ ਹੈ, ਪਰਵਾਹ ਨਹੀਂ ਕਰਦਾ ਕਿਸੇ ਦੀ।
ਕੰਤ ਬੇਪਰਵਾਹ।
ਹਾਂ, ਉਹ ਬੇਪਰਵਾਹ ਹੈ, ਉਹ ਨਹੀਂ ਪਰਵਾਹ ਕਰਦਾ ਕਿਸੇ ਦੀ। ਜੇ ਪਰਵਾਹ ਕਰਦਾ ਉਹ ਕੰਤ ਕਰਦਾ। ਉਹ ਕਹਿੰਦਾ ਕੱਲ ਨੂੰ ਛੱਡਣਾ, ਹੁਣੇ ਛੱਡ ਦੇ। ਕਾਲ ਕਰੰਤਾ ਅੱਜ ਕਰ, ਅੱਜ ਕਰੰਤਾ ਅਬ, ਉਹਦਾ ਉਹ ਹੈ ਬੇਪਰਵਾਹ ਹੈ ਉਹਦਾ।
ਅੱਜ ਕਰਾਂਦਾ
ਕੰਤ ਅਗੰਮ ਅਥਾਹ,
ਬੇਪਰਵਾਹ।
ਕੰਤ ਬੇਪਰਵਾਹ।
ਸਹੁਰੇ ਪਈਏ ਕੰਤ ਕੀ ਕੰਤ ਅਗੰਮ ਅਥਾਹ, Nanak ਸੋ ਸੁਹਾਗਣੀ ਜੋ ਭਾਵੇ ਬੇਪਰਵਾਹ।
ਉਹ ਸੁਹਾਗਣੀ ਹੈ ਜਿਹੜੀ ਇਸ ਬੇਪਰਵਾਹ ਨੂੰ ਵੀ ਕਹੇ ਵੀ ਹਾਂ ਕੰਤ ਹੈ। ਜੇ ਕਹੇ ਤਾਂ ਪਰਵਾਹ ਨਹੀਂ ਕਰਦਾ ਤਾਂ ਉਹ ਸੁਹਾਗਣੀ ਹੋ ਹੀ ਨਹੀਂ ਸਕਦੀ, ਉਹ ਤਾਂ ਬੇਪਰਵਾਹ ਹੀ ਰਹੂਗਾ।
ਲਾਪਰਵਾਹ ਨਹੀਂ ਹੈ, ਬੇਪਰਵਾਹ ਹੈ।
ਲਾਪਰਵਾਹ ਨਹੀਂ।
ਲਾਪਰਵਾਹ ਨਹੀਂ ਹੈ, ਬੇਪਰਵਾਹ ਹੈ। ਲਾਪਰਵਾਹ ਹੋਰ ਹੁੰਦਾ, ਬੇਪਰਵਾਹ ਹੋਰ ਹੁੰਦਾ। ਬੇਪਰਵਾਹ ਲਾਪਰਵਾਹ ਚ ਹੈ। 100 ਪੂਲਾ ਵੱਢਦੇ ਚਾਹੇ 100 ਪੂਲਾ ਫੂਕਦੇ, ਫਿਰ ਤਾਂ ਪਰਵਾਹ ਨਹੀਂ ਉਹਨੂੰ, ਫਿਰ ਤਾਂ ਬੇਪਰਵਾਹ ਹੈ। ਪਰ ਹੁਕਮ ਦੀ ਲਾਪਰਵਾਹੀ ਨਹੀਂ ਕਰਨ ਦਿੰਦਾ। ਹੁਕਮ ਤੋਂ ਇੱਧਰ ਉੱਧਰ ਜਾਣ ਤੇ ਆਗਿਆ ਨਹੀਂ ਦਿੰਦਾ। ਕਿੰਨਾ ਮਾਇਆ ਦੇ ਵਿੱਚ ਕੀ ਤੁਸੀਂ ਨੁਕਸਾਨ ਕਰਤਾ, ਸੋਤੇ ਹੋ ਗਿਆ। ਕੀ ਮਾਇਆ ਦੇ ਵਿੱਚ ਤੁਸੀਂ ਬਾਗ ਲਾਤੇ ਜਾਂ ਬਾਗ ਵੱਢ ਤੇ ਉਜਾੜ ਤੇ, ਇਹ ਨਹੀਂ ਉਹਨੂੰ ਫਿਰ ਤੁਸੀਂ ਉਹਦੇ ਭਾਣੇ 'ਚ ਰਹੇ ਹੋ, ਉਹਦੇ ਹੁਕਮ 'ਚ ਰਹੇ ਹੋ। ਉਹਨੂੰ ਹੁਕਮ ਦੀ ਪਰਵਾਹ ਹੈ ਆਪਣੀ ਦੀ, ਹੋਰ ਕਿਸੇ ਚੀਜ਼ ਦੀ ਪਰਵਾਹ ਨਹੀਂ। ਮਾਇਆ 'ਚ ਤੁਸੀਂ ਕੀ ਇੱਥੇ ਲਿਆ ਕੇ ਕਿੰਨਾ ਉਹਨੂੰ ਸਹਿਯੋਗ ਦੇ ਦਿੱਤਾ, ਕਿੰਨਾ ਨਹੀਂ ਦੇ ਦਿੱਤਾ, ਇਹਦੇ ਨਾਲ ਉਹਦੇ ਕੁਝ ਨਹੀਂ। ਉਹ ਤਾਂ ਤੁਸੀਂ ਕੁਝ ਕਰ ਨਹੀਂ ਸਕਦੇ, ਉਹ ਤਾਂ ਉਹਨੂੰ ਵੀ ਪਤਾ ਇਹ ਤਾਂ ਕੁਝ ਕਰ ਨਹੀਂ ਸਕਦੇ, ਜਨਤਾ ਕੇ ਬਸ ਕੁਝ ਨਹੀਂ। ਲਾਪਰਵਾਹ ਨਹੀਂ ਹੋ ਸਕਦੇ ਹੁਕਮ ਤੋਂ ਬਿਲਕੁਲ ਵੀ। ਬੇਪਰਵਾਹ ਆਦਮੀ ਹੀ ਹੁਕਮ ਚੱਲ ਸਕਦਾ ਹੈ। ਲਾਪਰਵਾਹ ਭਾਣੇ 'ਚ ਨਹੀਂ ਚੱਲਦਾ, ਬੇਪਰਵਾਹ ਚੱਲਦਾ। ਜਿਹੜਾ ਪਰਵਾਹ ਨਹੀਂ ਕਰਦਾ ਜੰਮਣ ਮਰਨ ਦੀ, ਜਿਹੜਾ ਪਰਵਾਹ ਨਹੀਂ ਕਰਦਾ ਹਾਨੀ ਲਾਭ ਦੀ, ਜਿਹੜਾ ਪਰਵਾਹ ਨਹੀਂ ਕਰਦਾ ਜਸ ਅਪਜਸ ਦੀ, ਉਹ ਭਾਣੇ ਚੱਲਦਾ, ਪਰ ਚੱਲਦਾ ਹੀ ਨਹੀਂ।
ਕਿਸੇ ਦੀ ਪਰਵਾਹ ਹੀ ਨਹੀਂ ਕਰਦਾ।
ਪਰਵਾਹ ਨਹੀਂ ਕਿਸੇ ਕਰੀ ਵਾਹ ਸੱਜਣਾ।
ਨਾਮ ਦੇ ਬਿਨਾਂ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਦਾ। ਨਾਮ ਦੀ ਪਰਵਾਹ ਕਰਦਾ, ਨਾਮ ਦੀ ਲਾਪਰਵਾਹੀ ਨਹੀਂ ਕਰਦਾ, ਬਾਕੀ ਸਭ ਦੀ ਲਾਪਰਵਾਹੀ ਹੈ।
ਉਹ ਬੇਪਰਵਾਹ ਹੈ।
ਉਹ ਬੇਪਰਵਾਹ।
ਉਹ ਬੇਪਰਵਾਹ।